ਪੰਜੀ ਆਪਣਾ ਨਾਮ ਦੱਸਦੇ ਹੋਏ ਸਰਜੀਤ ਨਾਮ ਦਾ ਪੰਜੀ ਕਿਹੜਾ ਇਲਾਕਾ ਕਿਹੜਾ ਆਪਣਾ ਉਸਤਾਵਾਦ ਪਛਿਆਂ ਵਾਲੇ ਗਰੇਡ 4 ਨੰਬਰ ਕੀ ਗੱਲ ਕੀ ਹੋ ਗਈ ਮਾਮਲਾ ਕੀ ਤੇ ਪੇਰ ਨਗਾਹ ਗਏ ਤੇ ਸੱਟਾ ਲੱਗ ਗਿਆ ਕਿੰਨੇ ਜੀਸੇ ਕੰਟੀ ਜੀ ਤਾਂ ਸਾਰੇ ਕੀ ਕੀ ਸਾਨੂੰ ਸੱਟਾ ਲੱਗਿਆ ਬੇਟੇ ਦੇ ਕੀ ਹਾਲਾਤ ਨੇ ਬੇਟੇ ਦੇ ਮੇਰੇ ਤਾਂ ਖਲੋ ਗਿਆ ਬੇਟੇ ਦੇ ਕੁੜੀ ਮੇਰੀ ਦੇ 30 ਟੈਂਕੇ ਲੱਗੇ ਆ ਨੌ ਮੇਰੀ ਦੇ 12 ਟੈਂਕੇ ਲੱਗੇ ਆ ਛਾਤੀ ਉਹਦੀ ਚ ਦਰਦ ਹੋ ਗਈ ਹੈ ਸੱਟਾ ਲੱਗ ਗਿਆ ਤਾਂ ਤੇ ਪੋਤਰੀ ਮੇਰੀ ਪਾਗਲ ਹੋ ਗਈ। ਸੱਚੀ ਕਹਿਣਾ ਚਾਹਉਂਗੀ ਜਿਹੜੇ ਹੁਣ ਜੀ ਵੀਡੀਓ ਵੇਖ ਰਹੇ ਸਾਡੇ ਭੈਣ ਤੇ। ਤੇ ਸਾਨੂੰ ਮਦਦ ਚਾਹੀਦੀ ਇਸ ਸੜਕੋਂ ਪੈਸਾ ਟੱਲਾ ਕੋਈ ਨਹੀਂ ਹੈ। ਜਿੰਨੇ ਆਉਂਦੇ ਉਹੀ ਵਰਤੀ ਜਾਂਦੇ ਗਲੀ ਮੱਲੇ ਵਾਲੇ ਸਾਡੀ ਹਲਪ ਕਰਨ ਰਹੇ ਆ। ਤਾਂ ਕਿਦਣ ਗਏ ਸੀ ਕਦੋਂ ਦੀ ਗੱਲ ਆ? 11 ਤਰੀਕ ਨੂੰ ਗਏ ਸੀ। ਹਾਂਜੀ ਤੇ 12 ਨੂੰ ਤਾਦੂ ਸੱਟਾ ਲੱਗ ਗਿਆ। ਇਹ ਡੱਥ ਕੀ ਸੀ ਹੋਈ ਸੀ? ਡਰਾਈਵਰ ਦੀ। ਠੀਕ ਤੁਹਾਨੂੰ ਠੀਕ ਹੈ। ਸ਼ੋਭਨਾਮ ਦੱਸ ਦਿਓ ਇਹ ਨਾ ਅੱਜ ਦੀ ਦੁੱਖਦਾਈ ਘਟਨਾ ਹੋਈ ਹੈ। ਇਸ ਬਾਰੇ ਮੜਾ ਸਾਰਾ ਬਿਆਨ ਕਰਿਓ। ਮੇਰਾ ਨਾਮ ਨਿਰਮਲ ਸਿੰਘ ਜੀ ਤੇ ਆਪਣਾ ਐਡਰੈਸ ਹੈਗਾ ਵਾ ਬਜਲੀ ਘਰ ਮੁਸਤਫਾ ਬਟਾਲਾ ਰੋੜ ਅੰਮ੍ਰਿਤਸਰ ਗਲੀ 4 ਨੰਬਰ ਵਛੀਆਂ ਵਾਲੀ ਤੇ ਇਹ ਜਿਹੜਾ ਦਰਦਨਾਕ ਘਟਨਾ ਹੋਈ ਆ ਬਹੁਤ ਮਾੜੀ ਹੋਈ ਆ ਤੇ ਵੇਖੋ ਇਹਨਾਂ ਦੇ ਕਿੰਨੇ ਜੀ ਜਰੇ ਨੇ ਸਾਰੇ ਵਿਚਾਰੇ ਫੱਟਰ ਪਏ ਨੇ ਤੁਸੀਂ ਆਪ ਅੱਖੀਂ ਦੇਖ ਆਏ ਜੇ ਕਿੰਨਾ ਮਾਰਾ ਹਾਲ ਇਹਨਾਂ ਦਾ ਤੇ ਦਾਨੀ ਵੀਰਾਂ ਨੂੰ ਉਹ ਤੁਹਾਡੀ ਸੰਸਾ ਦਾ ਬਹੁਤ-ਬਹੁਤ ਧੰਨਵਾਦ ਹੈ ਜਿਹੜੀ ਤੁਸੀਂ ਆਪ ਚੱਲ ਕੇ ਚੈਨਲ ਵਾਲੇ ਆਏ ਜੇ ਤੇ ਚਲੋ ਭਲਾ ਕਰਨ ਦੇ ਜੀ ਤੇ ਤੁਹਾਡੇ ਲੋ ਵੀ ਬਹੁਤ ਬਹੁਤ ਮਪੀਜਰੀ ਹੈਗੀ ਆ ਬੜੀ ਵਧੀਆ ਤੁਹਾਡਾ ਉਪਰ ਆਲਾ ਹੈ ਮਾਮਲਾ ਕੀ ਆਖਰ ਗੱਲ ਕੀ ਹੋਈ ਸੀ ਗੱਲ ਕੁਛ ਨਹੀਂ ਬਸ ਮੱਥਾ ਟੇਕਣ ਗਏ ਨੇ ਬਾਕੀ ਰੱਬ ਦਾ ਭਾਣਾ ਕਿੰਨੇ ਜੀ ਸੀ ਤੇ ਕਿੱਥੇ ਗਏ ਇਹ ਘਟੋ ਘਾਟ ਇਹਨਾਂ ਦੇ ਜਦੋਂ ਹੁਣ ਆ ਕੇ ਸੋੜਿਆਂ ਤੋਂ ਇਹਨਾਂ ਦੇ ਤੇ ਆਪ ਇਹ ਸਾਰੇ ਹਿਸਾਬ ਨਾਲ 35 ਜਣੇ ਸੀ ਜਿਨ੍ਹਾਂ ਦੇ ਵਿੱਚ ਸੱਟ ਲੱਗੀਆਂ ਬਾਕੀ ਦੇ ਵਿਚਾਰੇ ਉੱਥੇ ਪੈਂਦੇ ਆ ਕੀ ਇੰਗਲਿਸ਼ ਕੀ ਹੈ ਦੱਸ ਦਿੰਦਾ ਕੀ ਕੀ ਕਿੰਨੇ ਕੁ ਫਟੜ ਤਾਂ ਕੀ ਕੀ ਹੋਇਆ ਬਸ 35 ਜਣੇ ਆ ਤੇ ਇੱਕ ਬੇਟੀ ਆ ਦੱਸ ਦੇ ਆ ਪਈ ਉਹ ਆਪਣਾ ਨਰਸਦਾ ਕੋਰਸ ਕਰਦੀ ਜਿਹੜੀਆਂ ਲੱਤਾਂ ਵੱਡੀਆਂ ਗਈਆਂ ਦੋਨੋਂ ਹੀ ਦਿਮਾਗੀ ਸੰਤੁਲਨ ਦਾ ਹਾਂ ਉਹ ਪੁੱਤਰੀ ਇਹਨਾਂ ਦੇ ਜਿਹੜੇ ਤੁਸੀਂ ਹੁਣ ਹੋ ਗਿਆ ਜੀ ਪੁੱਤਰੀ ਉਹਨਾਂ ਦੇ ਦਿਮਾਗੀ ਸੰਤੁਲਨ ਦਾ ਖਰਾਬ ਹੋ ਗਿਆ ਉਹ ਹੁਣ ਉਹ ਆਪਣੇ ਮਾਮੇ ਨੂੰ ਲੱਭਦੀ ਫਿਰਦੀ ਮੇਰੇ ਮਾਮੇ ਉਹ ਹਾਰ ਕੇ ਉਹਨਾਂ ਨੂੰ ਉੱਥੇ ਖੜਿਆ ਪੀ ਜਾ ਕੇ ਇੱਕ ਵਾਰੀ ਨਾ ਮਦਦ ਦੀ ਬੁਹਾਰ ਜਿਹੜੀ ਲਾਟਦੀ ਜਾਏ ਵੇਖੋ ਮਦਦ ਮਦਦ ਹੋਈ ਹੈ ਵੀ ਚਲੋ ਜਿੰਨੇ ਵੀ ਆਪਣੇ ਪੰਜਾਬੀ ਵੀਰ ਨੇ ਤੇ ਕਿਸੇ ਵੀ ਤਰ੍ਹਾਂ ਦੀ ਸੌਦੇ ਵੱਲੋਂ ਜਾ ਉੱਥੇ ਬਿਜਲੀ ਨਹੀਂ ਹੈ ਬਿਜਲੀ ਚੱਲ ਨਹੀਂ ਆ ਐ ਲਿਫਟਰ ਵੱਲੋਂ ਤੇ ਪੈਸੇ ਵੱਲੋਂ ਵੱਧ ਤੋਂ ਵੱਧ ਜਰੀਆ ਮਦਦ ਕੀਤੀ ਚਲੋ ਠੀਕ ਹੈ ਜੀ ਹਾਂਜੀ ਹਾਂਜੀ ਬੜੀ ਆਪਣਾ ਸ਼ੋਭਨਾਮ ਦੱਸਦੇ ਜਿਹੜੀ ਅੱਜ ਦੁੱਖਦਾਈ ਘਟਨਾ ਹੋਈ ਹੈ ਇਸ ਬਾਰੇ ਦੱਸੋ ਮੇਰਾ ਨਾਮ ਹਰਦੇਵ ਸਿੰਘ ਹੈ ਜੀ ਮੈਂ ਬਿਜਲੀ ਘਰ ਮੁਸਤਫਾ ਬਟਾਲਾ ਰੋਡ ਗਲੀ ਬੱਚਿਆਂ ਵਾਲੀ ਰਹਿਣ ਵਾਲਾ ਹਾਂ ਜੀ ਇਹ ਜੋ ਦੁੱਖਦਾਈ ਘਟਨਾ ਹੋਈ ਹੈ ਜੀ ਬਿਲਕੁਲ ਸਾਡੇ ਗਵਾਂਢ ਨੇ ਜੀ ਤੇ ਘਟਨਾ ਬਹੁਤ ਜ਼ਿਆਦਾ ਦਰਦਨਾਕ ਹੈ ਜੀ ਮਾਥਾ ਡੇਕਣ ਗਏ ਪੂਰਾ ਪਰਿਵਾਰ 30 ਤੋਂ 35 ਮੈਂਬਰ ਸੀਗੇ ਜੀ ਜਿਨ੍ਹਾਂ ਦੇ ਰਸਤੇ ਵਾਪਸੀ ਆਉਂਦਿਆਂ ਗੱਡੀ ਜਿਹੜੀ ਉਹ ਪਲਟ ਗਈ ਤੇ ਸਾਰੇ ਮੈਂਬਰ ਜਿਹੜੇ ਉਹ ਖੜ੍ਹੇ ਵਿੱਚ ਦਿਖੇ ਬਹੁਤ ਜ਼ਿਆਦਾ ਕ੍ਰਿਟੀਕਲ ਸੱਟਾਂ ਲੱਗੀਆਂ ਨੇ ਬੜੇ ਬਹੁਤ ਜ਼ਿਆਦਾ ਇੰਜਰੀ ਹੋਈਆਂ ਨੇ ਇੱਕ ਬੇਟਾ ਉਹਨਾਂ ਦਾ ਜਿਹੜੇ ਰੀਡ ਦੀ ਡੀ ਟੁੱਟ ਗਈ ਹੈ ਜੀ ਇੱਕ 10 ਸਾਲ ਦੀ ਬੇਟੀ ਸੀਗੀ ਉਹਨਾਂ ਦੀ ਜਿਹੜਾ ਦਿਮਾਗ ਦੇ ਵਿੱਚ ਸੱਟ ਲੱਗਣ ਕਰਕੇ ਦਿਮਾਗੇ ਉਹਨਾਂ ਦਾ ਖਰਾਬ ਹੋਇਆ ਬਾਕੀ ਜਿਹੜੇ ਉਹਨਾਂ ਸੋਹਰਾ ਪਰਿਵਾਰ ਦੀ ਉਹਨਾਂ ਵਿੱਚ ਉਹਦੇ ਬਹੁਤ ਜ਼ਿਆਦਾ ਸੱਟਾਂ ਜੀ ਕਿਸੇ ਦੇ ਹੱਡ ਦੇ ਉੱਤਰ ਬਹੁਤ ਜ਼ਿਆਦਾ ਸੱਟ ਲੱਗੀ ਆ ਇੱਕ ਲੜਕੀ ਵਿਚਾਰੀ ਮੈਡੀਕਲ ਕਰ ਰਹੀ ਸੀਗੀ ਉਹਦੀਆਂ ਦੋਨੋਂ ਲੱਟਾਂ ਕੱਟੀਆਂ ਗਈਆਂ ਕਿਸੇ ਦੀ ਲੱਟ ਟੁੱਟ ਗਈ ਕਿਸੇ ਦੀ ਬਾਹ ਬਹੁਤ ਜ਼ਿਆਦਾ ਇੰਜਰੀ ਹੋ ਜਾਣੀ ਪਰਿਵਾਰ ਦੇ ਹਾਲਾਤ ਵੀ ਦੱਸੋ ਪਰਿਵਾਰ ਦੇ ਹਾਲਾਤ ਇੰਨੇ ਮਾੜੇ ਨੇ ਕਿ ਪਰਿਵਾਰ ਕੋਲ ਬਿਲਕੁਲ ਕੋਈ ਇਲਾਜ ਵਾਸਤੇ ਪੈਸੇ ਨਹੀਂ ਹੈਗੇ ਜੀ ਬੱਚੇ ਦੇ ਜਿਹੜੇ ਲੱਕ 'ਚ ਵੀ ਸੱਟ ਲੱਗੀ ਹੈ ਉਹ ਵੀ ਬੈੱਡ 'ਤੇ ਸਾਰੇ ਮੈਂਬਰ ਘਰ ਬੈੱਡ 'ਤੇ ਪਏ ਆ ਜੀ ਬਿਨਾਂ ਪੈਸਿਆਂ ਤੋਂ ਕਿਉਂਕਿ ਪੈਸੇ ਤੋਂ ਬਿਨਾ ਲੋੜ ਕਰਉਣਾ ਬੜਾ ਮੁਸ਼ਕਲ ਹੈ ਜੀ ਐਡਰੈਸ ਤੇ ਦਾਂਗੀ ਸੱਜਣਾ ਨੂੰ ਬੇਨਤੀ ਤੇ ਇੱਕ ਅਕਾਊਂਟ ਨੰਬਰ ਤੇ ਜਾਂ ਮੋਬਾਈਲ ਨੰਬਰ ਤੇ ਜੀ ਤੇ ਉਹ ਪਰਿਵਾਰ ਨੂੰ ਬਹੁਤ ਜ਼ਿਆਦਾ ਮਰਦ ਦੀ ਲੋੜ ਹੈ ਜੀ ਸਾਰੇ ਗੇ ਹੱਥ ਜੁੜ ਕੇ ਬੇਨਤੀ ਹੈ ਕਿ ਜਿਹੜਾ ਵੀ ਜਿੰਨੇ ਵੀ ਕੋਈ ਮਦਦ ਕਰ ਸਕਦਾ ਹੋਵੇ ਉਹਨਾਂ ਦੀ ਮਦਦ ਕਰਿਓ ਜੀ ਉਹਨਾਂ ਦਾ ਐਡਰੈਸ ਹੈ ਜੀ ਬਿਜਲੀ ਘਰ ਮੁਸਾਬਾਦ ਬਟਾਲਾ ਰੋਡ ਗਲੀ ਬੱਛਿਆਂ ਵਾਲੀ ਤੇ ਉਹਨਾਂ ਦਾ ਮੋਬਾਈਲ ਨੰਬਰ ਹੈਗਾ ਜੀ 96 46 36 0071 ਤੇ ਉਹਨਾਂ ਦਾ ਮੋਬਾਈਲ ਨੰਬਰ ਹੈ ਜੀ ਤੁਸੀਂ ਸਿੱਧਾ ਤੁਸੀਂ ਪਰਿਵਾਰ ਨਾਲ ਕੰਟੈਕਟ ਕਰ ਸਕਦੇ ਜੀ ਜੀ ਆਕੇ ਉਹਨਾਂ ਦੇ ਪਰਿਵਾਰ ਦੇ ਹਾਲਾਤ ਦੇਖੋ ਤੇ ਉਹਨਾਂ ਦੀ ਜਿੰਨੀ ਵੀ ਵੱਤ ਵਦ ਮਤ ਹੋ ਸਕਦੀ ਹੋਵੇ ਉਹਨਾਂ ਦੀ ਮਦਦ ਕੀਤੀ ਜਾਵੇ ਜੀ ਧੰਨਵਾਦ ਜੀ